ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ, ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ ਕਿ ਜਿਹੜੇ ਮੇਰੇ ਨਾਲ ਦੇ ਮੈਂ ਪਾਇਆ ਸੀਗਾ ਸੂਟ ਪਿਛਲੇ ਸਾਲ ਦਾ, ਉਹਦੇ ਨਾਲ ਦੇ ਸਟਾਕ ਦੁਬਾਰਾ ਰਿਪੀਟ ਆਪਾਂ ਨੂੰ ਤਿੰਨ ਸੂਟ ਹੀ ਮਿਲੇ ਨੇਗੇ। ਜੇ ਤੁਹਾਨੂੰ ਚਾਹੀਦੇ ਨੇਗੇ ਤਾਂ ਤੁਸੀਂ ਲੈ ਸਕਦੇ ਹੋਗੇ। ਕਾਫੀ ਭੈਣਾਂ ਦੇ ਆਰਡਰ ਸੀਗੇ, ਉਸ ਟਾਈਮ ਮੈਂ ਕੈਂਸਲ ਕਰਤੇ ਸੀ ਕਿਉਂਕਿ ਮੈਨੂੰ ਇਹ ਪਿੱਛੋਂ ਸਟਾਕ ਮਿਲ ਨਹੀਂ ਰਿਹਾ ਸੀਗਾ। ਤੇ ਤਿੰਨ ਮਿਲੇ ਨੇ, ਤਿੰਨ ਸੂਟ ਨੇਗੇ ਜਿਹੜੇ ਆਪਾਂ ਲੈ ਕੇ ਆਏਂਗੇ। ਜੇ ਤੁਹਾਨੂੰ ਚਾਹੀਦੇ ਹੋਏ ਹਨਾ, ਕਾਫੀ ਭੈਣਾਂ ਦੇ ਉਸ ਟਾਈਮ ਮੈਂ ਆਰਡਰ ਕੈਂਸਲ ਕੀਤੇ ਸੀਗੇ। ਤੇ ਬਹੁਤ ਸੋਹਣੇ ਬਰਬਰੀ ਦੇ ਵਿੱਚ ਸੂਟ ਨੇ ਬਲੈਕ ਕਲਰ 'ਚ, ਸੇਮ ਆਪਾਂ ਬਲੈਕ ਹੀ ਲੈ ਕੇ ਆਏਂਗੇ ਤੇ ਪਿਓਰ ਬਰਬਰੀ ਦੇ ਸੂਟ ਨੇਗੇ ਇਹ ਵਾਲੇ। ਦੇਖੋ, ਇਹ ਵਾਲੀ ਰਹੂਗੀ ਸ਼ਰਟ ਰਹੂਗੀ ਤੇ ਇਸ ਤਰ੍ਹਾਂ ਬਾਟਮ ਹੈਗੀ ਕਰੇਪ ਦੀ ਤੇ ਨਾਲ ਹੈਗਾ ਗਾ ਬਹੁਤ ਜ਼ਿਆਦਾ ਸੋਹਣਾ ਬੈਂਬਰ ਦਾ, ਪਿਓਰ ਬੈਂਬਰ ਦਾ ਦੁਪੱਟਾ। ਦੇਖੋ, ਖੁੱਲਾ ਡੁੱਲਾ ਹੈਗਾ ਐਨ 2.5 ਮੀਟਰ। ਤੇ ਸੇਮ ਹੀ ਮੇਰਾ ਸੂਟ ਹੈਗਾ, ਮੈਂ ਵਰਤਾਂ ਤੇ ਪਾਇਆ ਸੀਗਾ ਪਿਛਲੀ ਵਾਰ ਤੇ ਸੇਮ ਸੂਟ ਹੈਗਾ, ਮੈਂ ਫਿਨਿਸ਼ਿੰਗ ਕਰਵਾ ਲਈ ਸੀਗੀ ਦੁਪੱਟੇ ਨੂੰ। ਤੇ ਇਹਦੇ ਨਾਲ ਦੇ ਤਿੰਨ ਸੂਟ ਨੇਗੇ, ਪ੍ਰਾਈਸ ਰਹੂਗਾ ਇਹਦਾ 3500 ਵਿਦ ਦੁਪੱਟਾ ਹੈਗਾ, ਠੀਕ ਹੈ। ਜਿਹੜੀ ਭੈਣ ਨੂੰ ਪਸੰਦ ਆਉਂਦਾ ਹੈਗਾ ਸੂਟ ਤਾਂ ਤੁਸੀਂ ਆਪਣਾ ਬੁਕਿੰਗ ਹੈ ਜਿਹੜੀ ਕਰਵਾ ਸਕਦੇ ਹੋ, ਲੈ ਸਕਦੇ ਹੋ ਪੇਮੈਂਟ ਨਾਲ ਦੀ ਨਾਲ ਕਰਕੇ, ਠੀਕ ਹੈ ਜੀ। ਕਾਫੀ ਭੈਣਾਂ ਕਹਿ ਦਿੰਦੀਆਂ ਨੇ ਸੂਟ ਨੇਗੇ ਸੋਲਡ ਹੋ ਗਏ ਹਨਾ, ਜਿੱਦਾਂ ਵੀ ਪੇਮੈਂਟ ਆ ਜਾਂਦੀ ਹੈ ਜੀ ਸਾਨੂੰ ਦੇਣਾ ਪੈਂਦਾ ਹੈਗਾ। ਜਿਵੇਂ ਜਿਵੇਂ ਭੈਣਾਂ ਦੀ ਪੇਮੈਂਟ ਆ ਜਾਂਦੀ ਹੈ, ਨਾਲ ਦੀ ਨਾਲ ਅਸੀਂ ਦੇ ਦਿੰਦੇ ਆਂਗੇ। ਲਓ ਜੀ, ਤਿੰਨ ਸੂਟ ਨੇਗੇ, ਤਿੰਨ ਭੈਣਾਂ ਲੈ ਸਕਦੀਆਂ ਨੇ ਇਹ ਵਾਲੇ ਸੂਟ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ ਚਨੌਨ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣਾ ਚਨੌਨ ਫੈਬਰਿਕ ਹੈ ਤੇ ਲਵਲੀਨ ਬ੍ਰਾਂਡ ਹੈ, ਵਿਦਆਊਟ ਬ੍ਰਾਂਡ ਨਹੀਂ ਹੈਗਾ, ਲਵਲੀਨ ਬ੍ਰਾਂਡ ਹੈ। ਜਿੱਦਾਂ ਕਿ ਹੁਣ ਤਿਉਹਾਰ ਵਗੈਰਾ ਆ ਰਹੇ ਨੇਗੇ ਹਨਾ, ਤੇ ਮੌਸਮ ਵੀ ਚੇਂਜ ਹੋ ਰਿਹਾ ਹੈਗਾ, ਉਸ ਅਕੋਰਡਿੰਗ ਤੁਸੀਂ ਇਹ ਵਾਲੇ ਚਨੌਨ ਦਾ ਸੂਟ ਹੈਗਾ ਜਿਵੇਂ ਪਾ ਸਕਦੇ ਹੋ, ਲਾਈਨਿੰਗ ਲੱਗੂਗੀ। ਪ੍ਰਾਈਸ ਇਹਦਾ ਰਹੂਗਾ ਜੀ 2000 ਵਿਦ ਸ਼ਿਪਿੰਗ ਪ੍ਰਾਈਸ ਮੈਂ ਤੁਹਾਨੂੰ ਦੱਸ ਰਹੀ ਹਾਂਗੀ ਸਾਰੇ, ਤੇ 2000 ਪ੍ਰਾਈਸ ਹੈਗਾ। ਤੇ ਇਸ ਤਰ੍ਹਾਂ ਤੁਹਾਨੂੰ ਸਾਡੇ ਦੇਖੋ ਲਿਖਿਆ ਵੀ ਹੋਇਆ ਹੈਗਾ ਚਨੌਨ, ਪਿਓਰ ਵਿਸਕੋਸ ਚਨੌਨ ਲਿਖਿਆ ਹੋਇਆ ਹੈਗਾ ਤੇ ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ, ਸਟੈਂਪ ਲਵਲੀਨ, ਠੀਕ ਹੈ ਜੀ। ਜੋ ਅਸੀਂ ਵੀਡੀਓ 'ਚ ਦਿਖਾ ਰਹੇ ਹਾਂ ਉਹੀ ਤੁਹਾਡੇ ਘਰ ਤੱਕ ਆਊਗਾ, ਇੱਦਾਂ ਨਹੀਂ ਹੈਗਾ ਵੀ ਕੁਛ ਅਸੀਂ ਚੇਂਜ ਕਰਕੇ ਭੇਜ ਦਾਂਗੇ। ਇਹਦੇ ਵਿੱਚ ਆਪਣੇ ਕੋਲੇ ਹੈਗੇ ਨੇਗੇ ਦੋ ਕਲਰ। ਪਹਿਲਾ ਕਲਰ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਦੂਜਾ ਹੈਗਾ ਜੀ ਰਸਟ ਜਿਹਾ ਸ਼ੇਡ ਹੈਗਾ ਤੇ ਬਹੁਤ ਹੀ ਪਿਆਰਾ ਪ੍ਰਿੰਟ ਹੈਗਾ, ਪ੍ਰਿੰਟ ਤੁਸੀਂ ਦੇਖ ਸਕਦੇ ਹੋ ਇਹ ਵੀ। ਤੇ ਸਿਲਾਈ ਕਰਵਾਉਣਾ ਸਿਲਾਈ ਕਰਵਾਓ, ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋ ਤੁਸੀਂ ਬਿਨਾਂ ਸਿਲਾਈ ਤੋਂ ਵੀ ਲੈ ਸਕਦੇ ਹੋਗੇ। ਜਿਵੇਂ ਵੀ ਤੁਸੀਂ ਆਰਡਰ ਕਰਨਾ ਤੁਹਾਡੀ ਆਪਣੀ ਇੱਛਾ, ਕੋਈ ਆਪਾਂ ਕਿਸੇ ਨੂੰ ਇੱਦਾਂ ਨਹੀਂ ਕਹਿੰਦੇ ਵੀ ਤੁਸੀਂ ਸਾਡੇ ਤੋਂ ਸਿਲਾਈ ਕਰਵਾਓ ਹਨਾ। ਤੁਸੀਂ ਅਨਸਟਿਚ ਸੂਟ ਜਿੱਥੇ ਮਰਜ਼ੀ ਕੋਰੀਅਰ ਕਰਵਾ ਲਓ ਸਾਡੇ ਤੋਂ, ਅਸੀਂ ਕਰਾਂਗੇ। ਫਿਰ ਹੈਗਾ ਗਾ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ ਜਿਹੜਾ ਟਿਸ਼ੂ ਕ੍ਰਸ਼ ਦੇ ਉੱਪਰ ਹੈਗਾ। ਜਿਹੜੀ ਇਹ ਕ੍ਰਸ਼ ਹੈ ਬਹੁਤ ਜ਼ਿਆਦਾ ਲਾਈਟ weight ਹੈਗੀ ਤੇ ਚਨੌਨ ਵਾਂਗੂ ਹੀ ਕ੍ਰਸ਼ ਹੈਗੀ ਤੇ ਬਹੁਤ ਜ਼ਿਆਦਾ ਸੋਹਣਾ, ਜਿੱਦਾਂ ਕਿ ਤੁਸੀਂ ਪਾਰਟੀ ਵੇਅਰ ਸੂਟ ਪਾਉਣਾ ਹੈਗਾ ਉੱਦਾਂ ਸੋਹਣਾ ਲੱਗੂਗਾ। ਤੇ ਇਸ ਤਰ੍ਹਾਂ ਇਹਦੇ ਨਾਲ ਰਹੂਗੀ ਬਾਟਮ ਮੈਚਿੰਗ, ਪ੍ਰਾਈਸ ਮੈਚਿੰਗ ਦਾ ਰਹੂਗਾ ਜੀ 2000। ਆਲ ਓਵਰ ਲੈਣਾ ਚਾਹੁੰਦੇ ਹੋਗੇ ਤਾਂ 2500 ਪ੍ਰਾਈਸ ਹੈਗਾ।
ਵਧੀਆ ਬ੍ਰਾਂਡ ਦਾ ਸੂਟ ਹੈ ਟੀਸਟਾ ਦਾ। ਸਟੈਂਪ ਦੇਖੋ, ਕਈ ਵਾਰ ਹਨਾ, ਕਈ ਵਾਰ ਤਾਂ ਆ ਜਾਂਦੀ ਹੈ ਸਟੈਂਪ, ਕਈ ਵਾਰ ਇਹ ਨਾ ਕੱਟ ਜਾਂਦੀ ਹੈਗੀ। ਉਸ ਤਰ੍ਹਾਂ ਇਸਦਾ ਫੈਬਰਿਕ ਤੇ ਲਿਖਿਆ ਹੁੰਦਾ ਟੀਸਟਾ। ਜੇ ਅਸੀਂ ਟੀਸਟਾ ਕਹਿੰਦੇ ਤਾਂ ਟੀਸਟਾ ਹੀ ਹੋਊਗਾ। ਲਓ ਜੀ, ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਬਹੁਤ ਹੀ ਪਿਆਰਾ ਪੀਸ ਹੈਗਾ ਪਿਓਰ ਕ੍ਰਸ਼ ਦਾ, ਬਹੁਤ ਲਾਈਟ weight stuff ਹੈਗਾ ਤੇ ਨਾਲ ਹੈਗੀ ਹੈ ਜਿਗ ਜੈਗ ਵਾਲੀ ਬਾਟਮ ਹੈਗੀ, ਜਿਗ ਜੈਗ ਬਣੇ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਬਾਟਮ ਤੇ। ਬਹੁਤ ਲਾਈਟ weight stuff ਹੈ, ਬਹੁਤ ਜ਼ਿਆਦਾ ਸੋਹਣਾ ਸਟੱਫ ਬਣਿਆ ਹੋਇਆ ਹੈਗਾ ਅਤੇ ਪ੍ਰਾਈਸ ਇਹਦਾ ਰਹੂਗਾ ਜੀ 2500 ਪ੍ਰਾਈਸ ਰਹੂਗਾ। ਬਹੁਤ ਸਾਰੇ ਸੂਟ ਨੇਗੇ ਜਿਹੜੇ ਆਪਾਂ ਸੇਲ ਕੀਤੇ ਨੇ, ਬ੍ਰਾਂਡ ਟੀਸਟਾ ਰਹੂਗਾ। ਤੇ ਨੈਕਸਟ ਸੂਟ ਹੈਗਾ ਜੀ ਕ੍ਰਸ਼ ਦਾ ਸੂਟ ਹੈਗਾ, ਪਿਓਰ ਕ੍ਰਸ਼ ਦਾ ਸੂਟ ਹੈਗਾ ਤੇ ਇਸ ਤਰ੍ਹਾਂ ਦੇਖੋ ਇਹ ਵਾਲੀ ਸ਼ਰਟ ਰਹੂਗੀ ਤੇ ਨਾਲ ਹੈਗੀ ਹੈਗੀ ਇਦਾਂ ਬਾਟਮ ਹੈਗੀ। ਪ੍ਰਾਈਸ ਇਹਦਾ ਰਹੂਗਾ ਜੀ 2000। ਲਓ ਜੀ, ਇਸ ਤੋਂ ਬਾਅਦ ਭੈਣਾਂ ਦੀ ਡਿਮਾਂਡ ਸੀਗੀ ਹਨਾ ਵੀ ਜਿਹੜਾ ਮੇਰੇ ਪਾਇਆ ਹੋਇਆ ਸੀਗਾ ਸੂਟ ਤੇ ਉਹਦੇ ਨਾਲ ਦੀ ਤੁਸੀਂ ਦੇਖ ਸਕਦੇ ਹੋ ਆਪਣੇ ਲਵੇ ਹੈਗਾ ਇੱਕ ਸੂਟ ਮੈਚਿੰਗ ਹੈ, ਕਰੀਮ ਬਾਟਮ ਲੱਗੂਗੀ ਇਹਦੇ ਨਾਲ ਵਿਦ ਹਨਾ। ਪ੍ਰਾਈਸ 1850। ਟੈਬੀ ਸਿਲਕ ਦੇ ਵਿੱਚ ਇਹ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣੀ ਟੈਬੀ ਹੈ, ਲਾਈਟ weight ਹੈਗਾ। ਤੇ ਭੈਣਾਂ ਦੀ ਮੈਨੂੰ ਬਹੁਤ ਸਾਰੇ ਮੈਸੇਜ ਆਏ ਸੀ ਵੀ ਜਿਹੜਾ ਤੁਹਾਡੇ ਪਾਇਆ ਹੋਇਆ ਸੂਟ ਹੈਗਾ ਤੁਸੀਂ ਦੇ ਸਕਦੇ ਹੋ ਵੀ ਮਿਲ ਸਕਦਾ। ਸਿਰਫ ਇੱਕ ਸੂਟ ਮੈਚਿੰਗ ਜਿੱਦਾਂ ਮੈਂ ਕੀਤਾ ਹੋਇਆ ਹੈਗਾ ਉਸ ਤਰ੍ਹਾਂ ਤੁਹਾਨੂੰ ਮੈਚਿੰਗ ਮਿਲ ਜੂਗਾ। ਤੁਸੀਂ ਮਤਲਬ ਜੇ ਕਰੀਮ ਬਾਟਮ ਨਹੀਂ ਲਗਾਉਣੀ ਨਾ, ਲਵੈਂਡਰ ਵੀ ਲਗਵਾ ਲਿਓ, ਉਹ ਵੀ ਲਗਾ ਕੇ ਦੇ ਦਾਂਗੇ। 1850 ਪ੍ਰਾਈਸ ਹੈਗਾ। ਫਿਰ ਇਸ ਤੋਂ ਬਾਅਦ ਹੈਗਾ ਜੀ ਕ੍ਰਸ਼ ਚਨੌਨ ਦਾ ਸੂਟ ਹੈਗਾ, ਇਹ ਚਨੌਨ ਫੈਬਰਿਕ ਦੇ ਵਿੱਚ ਆਊਗਾ ਕ੍ਰਸ਼ ਤੇ ਟੀਸਟਾ ਬ੍ਰਾਂਡ ਰਹੇਗਾ ਤੇ ਇਹਦੇ ਨਾਲ ਰਹੇਗੀ ਇਦਾਂ ਬਾਟਮ ਰਹੂਗੀ। ਪ੍ਰਾਈਸ ਇਹਦਾ ਰਹੂਗਾ ਜੀ 2000 ਪ੍ਰਾਈਸ ਰਹੂਗਾ। ਵਿਦ ਪ੍ਰਾਈਸ ਸੂਟ ਨੇਗੇ ਜਿਹੜੇ ਮੈਂਸ਼ਨ ਕੀਤੇ ਹੁੰਦੇ ਨੇ, ਧਿਆਨ ਨਾਲ ਵੀਡੀਓ ਹੈ ਜਿਹੜੀ ਸੁਣਿਆ ਕਰੋ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਇਸ ਤੋਂ ਬਾਅਦ ਇਹਦੇ ਨਾਲ ਦਾ ਮੇਰੇ ਪੈਰਟ ਸੂਟ ਪਾਇਆ ਹੋਇਆ ਵੀਡੀਓ 'ਚ ਤੁਸੀਂ ਦੇਖਿਆ ਹੋਣਾ ਹਨਾ, ਤੇ ਬਹੁਤ ਹੀ ਪਿਆਰਾ ਜਿਹਾ ਦੇਖੋ ਲਵੈਂਡਰ ਸ਼ੇਡ ਹੈਗਾ, ਮੇਰਾ ਪੈਰਟ ਹੈਗਾ। ਉਸ ਟਾਈਮ ਵੀ ਮੈਸੇਜ ਆਏ ਸੀਗੇ ਵੀ ਸਾਨੂੰ ਤੁਹਾਡੇ ਨਾਲ ਦਾ ਸੂਟ ਹਨਾ ਵੀ ਚਾਹੀਦਾ ਹੈ, ਕਲਰ ਚੇਂਜ ਹੋਵੇ ਕੁਛ ਵੀ ਹਨਾ ਵੀ, ਪਰ ਪ੍ਰਿੰਟ ਸਾਨੂੰ ਤੁਹਾਡੇ ਨਾਲ ਦਾ ਚਾਹੀਦਾ। ਇਸ ਤਰ੍ਹਾਂ ਇਹਦੇ ਨਾਲ ਜਾਮਨੀ ਕਲਰ ਦੀ ਬਾਟਮ ਹੈ। ਪ੍ਰਾਈਸ ਇਹਦਾ ਰਹੂਗਾ ਜੀ 1850 ਪ੍ਰਾਈਸ ਰਹੂਗਾ। ਮੈਚਿੰਗ ਕਾਟਨ ਸਿਲਕ ਦੇ ਵਿੱਚ ਸੂਟ ਹੈ, ਇੰਨਾ ਕੁ ਸੋਹਣਾ ਫੈਬਰਿਕ ਹੈ, ਕਿਤੋਂ ਸ਼ਰਿੰਕ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਦੋ ਕਲਰ ਨੇ ਇਹਦੇ ਵਿੱਚ ਤੇ ਇਹ ਵਾਲਾ ਆਲ ਓਵਰ ਜੇ ਤੁਸੀਂ ਲਓਗੇ ਤਾਂ 2350 ਪ੍ਰਾਈਸ ਰਹੂਗਾ ਆਲ ਓਵਰ ਦਾ। ਲਓ ਜੀ, ਮੈਚਿੰਗ ਕਰਾਉਂਗੇ ਤਾਂ 1850 ਪ੍ਰਾਈਸ ਹੈ। ਇਹ ਵੀ ਕਲਰ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਕਲਰ ਹੈਗਾ ਟੀਸਟਾ ਬ੍ਰਾਂਡ ਦਾ। ਰੋਲ ਲੈ ਕੇ ਆਏ ਸੀ, ਰੋਲ ਦੇ ਰੋਲ ਹੀ ਖਤਮ ਹੋ ਗਏ ਤੇ ਦੁਬਾਰਾ ਇਹ ਵੀ ਆਪਾਂ ਭੈਣਾਂ ਦੇ ਕਹਿਣ ਤੇ ਲੈ ਕੇ ਆਏ ਕਿਉਂਕਿ ਉਧਰ ਮੇਰੇ ਪਾਇਆ ਹੋਇਆ ਸੀਗਾ।
ਇਸ ਤੋਂ ਬਾਅਦ ਹੈਗਾ ਜੀ ਟੈਬੀ ਦੇ ਵਿੱਚ ਸੂਟ ਹੈਗਾ ਤੇ ਮੈਚਿੰਗ ਸੂਟ ਮਿਲੂਗਾ ਤੁਹਾਨੂੰ ਇਹ ਵਾਲਾ। ਤੇ ਇਸ ਤਰ੍ਹਾਂ ਇਹ ਸ਼ਰਟ ਬਣੀ ਹੋਈ ਹੈ, ਬੇਸ ਨਾਲ ਦੀ ਇਹਦੀ ਬਾਟਮ ਹੈਗੀ ਤੇ ਪ੍ਰਾਈਸ ਇਹਦਾ ਰਹੂਗਾ ਜੀ 1850 ਮੈਚਿੰਗ ਦਾ। ਬਹੁਤ ਜ਼ਿਆਦਾ ਸੋਹਣੀ ਟੈਬੀ ਹੈ, ਲਾਈਟ weight ਹੈਗੀ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਟੈਪੀ ਸਿਲਕ ਦੇ ਵਿੱਚ ਸੂਟ ਹੈ, ਬਹੁਤ ਲਾਈਟ weight fabric ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ 2350 ਪ੍ਰਾਈਸ ਰਹੂਗਾ। ਤੇ ਇਸ ਤੋਂ ਬਾਅਦ ਹੈਗਾ ਚਨੂਨ ਦੇ ਵਿੱਚ ਸੂਟ ਹੈਗਾ ਤੇ ਜਿੱਦਾਂ ਕਿ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਹੈਗਾ, ਉਹਦੇ ਵਿੱਚ ਉਹੀ ਫੈਬਰਿਕ ਦੇ ਵਿੱਚ ਹੈਗਾ, 2000 ਪ੍ਰਾਈਸ ਹੈਗਾ ਇਹਦਾ। ਤੇ ਇਹਦੇ ਵਿੱਚ ਇੱਕ ਸੂਟ ਹੋਰ ਵੀ ਹੈ, ਮੈਂ ਤੁਹਾਨੂੰ ਦਿਖਾ ਦਿੰਨੀ ਆ, ਬਲੈਕ ਕਲਰ ਦੇ ਵਿੱਚ ਹੈਗਾ। ਲਓ ਜੀ, ਇਹ ਵਾਲਾ ਸੂਟ ਹੈ, ਦੇਖੋ ਬਹੁਤ ਸੂਟ ਸੇਲ ਹੋਏ ਸੀ। ਇਹ ਵੀ ਆਪਾਂ ਪੂਰੇ ਆਪਾਂ ਥਾਨ ਜਿੱਥੋਂ ਵੀ ਆਪਾਂ ਸਟਾਕ ਲੈਂਦੇ ਆਂਗੇ, ਆਪਾਂ ਨੂੰ ਇੱਕ ਦੋ ਕਟਿੰਗ ਸੂਟ ਨਹੀਂ ਮਿਲਦੇ ਹੈਗੇ। ਅਸੀਂ ਆਪਣੇ ਵੱਲੋਂ ਕਟਿੰਗ ਕਰਕੇ ਭਾਵੇਂ ਵੀਡੀਓ ਦੇ ਵਿੱਚ ਪਾ ਦਈਏ, ਪਰ ਸਾਨੂੰ ਰੋਲ ਹੀ ਮਿਲਦੇ ਨੇਗੇ ਸਾਰੇ, ਰੋਲ ਥਾਨ ਲਾ ਲਓ ਹਨਾ, ਸਾਨੂੰ ਫੁੱਲ ਇਦਾਂ ਹੀ ਮਿਲਦੇ ਨੇਗੇ। ਅਸੀਂ ਵੀਡੀਓ ਦੇ ਵਿੱਚ ਕਟਿੰਗ ਕਰਕੇ ਪਾ ਦਿੰਦੇ ਹੁੰਦੇ ਹਾਂ ਕਈ ਵਾਰ ਵੀ, ਜਿੰਨਾ ਟਾਈਮ 'ਚ ਅਸੀਂ ਰੋਲ ਖੋਲ੍ਹਦੇ ਹਾਂ ਹਨਾ, ਤੇ ਪ੍ਰੋਪਰ ਵੀ ਅਸੀਂ ਕਟਿੰਗ ਕਰਕੇ ਇੱਕ ਇੱਕ ਸੂਟ ਸਭ ਦਾ ਤੁਹਾਨੂੰ ਸ਼ੋਅ ਕਰ ਦਿੰਦੇ ਹੁੰਦੇ ਆਂਗੇ। ਲਓ ਜੀ, ਨੈਕਸਟ ਹੈਗਾ ਗਾ, ਭੈਣਾਂ ਮੰਗਦੀਆਂ ਸੀ ਵੀ ਸਾਨੂੰ ਸਰਦੀਆਂ ਵਾਲਾ ਸਟਾਕ ਚਾਹੀਦਾ ਹਨਾ। ਲਓ ਜੀ, ਸਰਦੀਆਂ ਵਾਲਾ ਸਟਾਕ ਹੈ ਜਿਹੜਾ ਬਰਾਸ਼ੋ ਵੈਲਵਟ ਹੈਗੀ, ਜੇ ਤੁਸੀਂ ਲੈਣਾ ਚਾਹੁੰਦੇ ਹੋ, ਨਾਲ ਕਰੇਪ ਦੀਆਂ ਬਾਟਮ ਨੇਗੀਆਂ। ਪ੍ਰਾਈਸ ਇਹਦਾ ਹੈਗਾ ਜੀ 2400। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਬਰਾਸ਼ੋ ਦੇ ਵਿੱਚ ਹੈਗਾ। ਤੇ ਇਹਦੇ ਵਿੱਚ ਲੈ ਕੇ ਆਏਂਗੇ ਆਪਾਂ ਤੁਹਾਨੂੰ ਤਿੰਨ ਕਲਰ। ਫਸਟ ਤੁਹਾਨੂੰ ਦਿਖਾਤਾ ਗ੍ਰੇ ਤੇ ਸੈਕਿੰਡ ਹੈਗਾ ਗਾ ਬਲੈਕ ਹੈਗਾ। ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਵੋਗੇ। ਪਤਾ ਨਹੀਂ ਕਿੰਨੇ ਆਪਾਂ ਲੈ ਕੇ ਆਏ ਸੀਗੇ ਇਹ, ਸ਼ਾਇਦ 40 ਪਲੱਸ ਸੂਟ ਸੀਗੇ ਆਪਣੇ ਕੋਲੇ। ਲਓ ਜੀ, ਤੇ ਸਦਾ ਬਹਾਰ ਫੈਬਰਿਕ ਹੈ, ਇਹਦਾ ਰਿਵਾਜ਼ ਕਦੇ ਵੀ ਨਹੀਂ ਜਾਂਦਾ ਹੈਗਾ। 2400 ਪ੍ਰਾਈਸ ਹੈਗਾ। ਇਹ ਵੀ ਤੁਹਾਨੂੰ ਠੀਕ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ, ਕਿਉਂਕਿ ਜਦੋਂ ਅੱਗੇ ਸੀਜ਼ਨ ਆ ਗਿਆ ਨਾ, ਫਿਰ ਇਹਨਾਂ ਦੇ ਪ੍ਰਾਈਸ ਨੇ ਜਿਹੜੇ ਥੋੜ੍ਹੇ ਜਿਹੇ ਹਾਈ ਹੋ ਜਾਣਗੇ। ਕੋਈ ਵੀ ਚੀਜ਼ ਦਾ ਸੀਜ਼ਨ ਅਕੋਰਡਿੰਗ ਪ੍ਰਾਈਸ ਹਾਈ ਹੀ ਹੁੰਦੇ ਨੇਗੇ, ਪਹਿਲਾਂ ਥੋੜ੍ਹੇ ਜਿਹੇ ਲੋ ਹੁੰਦੇ ਨੇਗੇ। ਲਓ ਜੀ, ਨੈਕਸਟ ਕਲਰ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਤੇ ਇਹਦੇ ਨਾਲ ਹੈਗੀ ਬਾਟਮ ਹੈਗੀ। ਲਓ ਜੀ, ਬਾਟਮ ਇਸ ਤਰ੍ਹਾਂ ਦੀ ਹੈ, ਠੀਕ ਹੈ ਜੀ। ਪ੍ਰਾਈਸ ਰਹੂਗਾ ਜੀ 2400। ਤੇ ਨੈਕਸਟ ਇੱਕ ਕਲਰ ਹੈਗਾ, ਮਾਊਸ ਕਲਰ ਹੈਗਾ ਉਹਦੇ ਵਿੱਚ, ਸੂਟ ਦੇ ਵਿੱਚ 2350 ਪ੍ਰਾਈਸ ਹੈਗਾ, ਮਾਊਸ ਕਲਰ ਹੈਗਾ। ਤੇ ਇਹ ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਲਓ ਜੀ, ਮੇਰੇ ਨਾਲ ਦੇ ਤੁਸੀਂ ਸੂਟ ਮੰਗਦੇ ਸੀਗੇ, ਕਲਰ ਅਲੱਗ-ਅਲੱਗ ਨੇਗੇ, ਸੂਟ ਤੁਸੀਂ ਲੈ ਸਕਦੇ ਹੋ, ਫੁੱਲ ਸਟਾਕ ਅਵੇਲੇਬਲ ਹੈਗਾ ਗਾ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ। ਇਸ ਤੋਂ ਬਾਅਦ ਹੈਗਾ ਜੀ ਮਸਲੀਨ ਦਾ ਸੂਟ ਹੈਗਾ।
ਲਓ ਜੀ, ਇਹ ਆਪਣੇ ਕੋਲੇ ਲਾਸਟ ਇੱਕ ਸੂਟ ਹੈਗਾ ਇਸ ਟਾਈਮ, ਮੈਚਿੰਗ ਸੂਟ ਹੈਗਾ, 1850 ਪ੍ਰਾਈਸ ਹੈਗਾ ਇਹਦਾ, ਠੀਕ ਹੈ ਜੀ। ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈਗੀ ਤਾਂ ਤੁਸੀਂ ਆਰਡਰ ਹੈਗਾ ਇਹਦਾ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਨੇ, ਜਿਨ੍ਹਾਂ ਨਾਲ ਦੁਪੱਟੇ ਨੇ ਮੈਂ ਤੁਹਾਨੂੰ ਸ਼ੋਅ ਕਰ ਚੁੱਕੀ ਹੈਗੀ ਵੀ ਇਹਨਾਂ ਨਾਲ ਆਪਣੇ ਕੋਲੇ ਦੁਪੱਟੇ ਹੈਗੇ ਨੇਗੇ, ਤੁਸੀਂ ਲੈ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਕੋਈ ਵੀ ਤੁਸੀਂ ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਜਿੱਦਾਂ ਦਾ ਵੀ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋ, ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਾਨੂੰ ਆਰਡਰ ਹੈਗਾ ਜਿਹੜਾ ਦੇ ਸਕਦੇ ਹੋ। ਥੋੜ੍ਹਾ ਜਿਹਾ ਆਰਡਰ ਹੈਗਾ ਆਪਣਾ ਟਾਈਮ ਸਿਰ ਦਿਆ ਕਰੋ, ਪਹਿਲਾਂ ਦਿਆ ਕਰੋ ਜੀ। ਟਾਈਮ ਤੇ ਸੂਟ ਬਣਾਉਣੇ ਬਹੁਤ ਔਖੇ ਹੁੰਦੇ ਨੇ, ਬਹੁਤ ਖਿੱਚ ਕੇ ਬਣਵਾਉਣੇ ਪੈਂਦੇ ਨੇ ਕਹਿ ਕਹਿ ਕੇ। ਤੇ ਪਲੀਜ਼ ਆਪਣਾ 1.5 ਤੋਂ 2 ਮਹੀਨੇ ਪਹਿਲਾਂ ਆਰਡਰ ਹੈਗਾ ਪਹਿਲਾਂ ਦਿਆ ਕਰੋ। ਤੇ ਮੈਂ ਬਾਰ-ਬਾਰ ਵੀਡੀਓ ਦੇ ਵਿੱਚ ਇਹੀ ਕਹਿੰਦੀ ਹੁੰਦੀ ਹੈਗੀ ਵੀ ਤੁਹਾਨੂੰ ਪਤਾ ਹੁੰਦਾ ਨਾ ਵੀ ਜਦੋਂ ਵੀ ਸਾਡਾ ਵੀ ਇੱਥੇ ਫੰਕਸ਼ਨ ਹੈਗਾ, ਅਸੀਂ ਸੂਟ ਰੈਡੀ ਕਰਵਾਉਣੇ ਨੇਗੇ, ਤਾਂ ਤੁਸੀਂ ਥੋੜ੍ਹਾ ਜਿਹਾ ਪਹਿਲਾਂ, ਮੇਰੀ ਇਹੀ ਰਿਕੁਐਸਟ ਹੈ ਵੀ ਪਹਿਲਾਂ ਆਰਡਰ ਦੇ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।